ਮੇਲੇ ਗਏ ਸਾਰੇ ਆਪਾਂ ਨੂੰ ਤਰੂਫ ਮਿਲ ਗਏ ਆਦੇ ਰਾਵੀ ਮੀੜ ਪਿੱਛੇ ਹੋ ਯਾਰ ਨਹੀਂ ਕੋਈ ਨਹੀਂ ਸੁਣੀ ਭੋਗ ਲਿਆ ਦੰਦੀ ਗਾਈ ਨਹੀਂ ਸੁਣੀ ਅੜੀ ਕੋਈ ਨਹੀਂ ਸੁਣੀ ਆਜੇ ਭੋਗ ਲਿਆ ਜਾਤਾ ਉਹਦਾ ਮੋੜ ਨਾ ਆ ਗਿਆ ਲੱਗ ਗਿਆ ਆਜੇ ਭੋਗ ਸੁਣ ਲਾ ਸਾਡਾ ਫਤੂ ਟਿੰਗਾ ਦੀਨ ਕਪੂਰਲਾ ਤੋਂ ਸੁਲਤਾਨਪੁਰ ਲੋਧੀ ਰੋਡ ਦੇ ਉੱਤੇ ਮੁੰਡੀ ਮੋੜ ਤੇ ਨਜ਼ਦੀਕ ਬੁੱਧਵਾਰ ਸਵੇਰੇ ਪੈਟਰੋਲ ਪੰਪ ਦੇ ਕੋਲ ਮਿੱਟੀ 'ਚ ਨੱਪੀ ਹੋਈ ਗਲੀ ਸੜੀ লাশ 6ਵੇਂ ਦਿਨ ਬਰਾਮਦ ਹੋਣ ਦਾ ਮਾਮਲਾ ਸਾਹਮਣੇ ਆਇਆ ਮ੍ਰਿਤ ਵਿਅਕਤੀ ਦੀ ਪਹਿਚਾਨ ਸੋਦ ਸਿੰਘ ਪੁੱਤਰ ਗੁਰਨਾਮ ਸਿੰਘ ਵਾਸੀ ਸਰਹਾਲੀ ਜ਼ਿਲ੍ਹਾ ਤਰਨਤਾਰਨ ਵਜੋਂ ਹੋਈ ਹੈ ਮ੍ਰਿਤ ਵਿਅਕਤੀ ਦੀ ਪਛਾਣ ਉਸ ਦੇ ਭਰਾ ਵੱਲੋਂ ਕੀਤੀ ਗਈ ਹੈ ਤੇ ਮ੍ਰਿਤਕ ਵਿਅਕਤੀ ਦੇ ਭਰਾ ਜੁਗਰਾਜ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਭਰਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਥਾਣਾ ਪਲੱਥ ਵਿਖੇ ਦਰਜ ਕਰਵਾਈ ਸੀ ਪਰ ਪੁਲਿਸ ਦੇ ਵੱਲੋਂ ਕੋਈ ਵੀ ਸਹਿਯੋਗ ਨਾ ਦਿੱਤਾ ਗਿਆ ਤੇ ਉਹ ਆਪਣੇ ਪੱਧਰ ਤੇ ਆਪਣੇ ਭਰਾ ਦੀ ਭਾਲ ਕਰਦੇ ਰਹੇ ਉਹਨਾਂ ਇਹ ਵੀ ਦੱਸਿਆ ਕਿ ਉਹਨਾਂ ਨੂੰ ਪਤਾ ਲਗਿਆ ਕਿ ਉਹਨਾਂ ਦੇ ਭਰਾ ਦਾ ਮੋਟਰਸਾਈਕਲ ਜੋ ਕਿ ਉਹਨਾਂ ਦੇ ਨਾਂ ਦੇ ਦਰਜ ਹੈ ਥਾਣਾ ਤਲਵੰਡੀ ਚੌਧਰੀਆ ਪੁਲਿਸ ਨੇ ਉਸੇ ਦਿਨ ਬਰਾਮਦ ਉਸੇ ਦਿਨ ਬਰਾਮਦ ਹੋ ਗਿਆ ਸੀ ਪਰ ਪੁਲਿਸ ਨੇ ਉਹਨਾਂ ਨੂੰ ਕੋਈ ਵੀ ਇਤਲਾ ਨਾ ਦਿੱਤੀ ਉਹਨਾਂ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਵੀ ਖੜੇ ਕੀਤੇ ਨੇ ਮ੍ਰਿਤਕ ਵਿਅਕਤੀ ਦੇ ਭਰਾ ਨੇ ਸਰਕਾਰ ਤੋਂ ਇਨਸਾਫ ਦੀ ਗੁਹਾਰ ਲਾਈ ਹੈ ਇਸ ਸਬੰਧੀ ਜਾਂਚ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿਸ ਮਾਮਲੇ ਦੀ ਜਾਂਚਾਰੇ ਪਹਿਲੂਆਂ ਤੋਂ ਕੀਤੀ ਜਾ ਰਹੀ ਹੈ ਅਤੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਕੇਸ ਦਰਜ ਕਰਕੇ ਅਗਲੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਮਿਰਸੋਤ ਸਿੰਘ ਨੇ ਪਿਛੇ ਜੇ ਰਿਲੀਜ਼ ਹੋਈ ਫਿਲਮ ਗੁਰਨਾਨਕ ਨਾਮ ਜਹਾਜ਼ ਵਿੱਚ ਵੀ ਕੰਮ ਕੀਤਾ ਤੇ ਉਸ ਤੋਂ ਬਾਅਦ ਹੀ ਉਹ ਸੋਸ਼ਲ ਮੀਡੀਆ ਤੋਂ ਤੇ ਕਾਫੀ ਸ਼ਾਇਆ ਸੀ। ਪਰ ਉਸ ਦੀ ਲਾਸਟ ਮਿਲਣ ਦੇ ਨਾਲ ਹੁਣ ਇਲਾਕੇ ਤੇ ਲੋਕਾਂ ਦੇ ਵਿੱਚ ਸਨਸਨੀ ਦਾ ਮਾਹੌਲ ਹੈ। ਕਾਲ ਅਕੈਡਮੀ ਜਿੱਥੇ ਡਿਊਟੀ ਕਰਦਾ ਸ਼ੁੱਕਰਵਾਰ ਤੋਂ ਲਾਤਦਾ ਆਇਆ ਅੱਜ ਬਾਅਦ ਜਾ ਕੇ ਇਹਨਾਂ ਨੂੰ ਰਿਪੋਰਟ ਲਗਾਈ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਅਹੀਂ ਆਪ ਕੈਮਰਾ ਚੈੱਕ ਕੀਤੇ ਆਪ ਅਹੀਂ ਫੋਨ ਦੀ ਲੋਕੇਸ਼ਨ ਕੀਤੀ ਆ ਇਹਨਾਂ ਨੇ ਕੁਝ ਨਹੀਂ ਕੀਤਾ ਉਹਦੋਂ ਦਾ ਤੇ ਹੁਣ ਇਹਨਾਂ ਨੇ ਹਨ ਫੋਨ ਕਰਤਾ ਕਿ ਤੁਹਾਡੀ ਲਾਸ਼ ਵੀ ਲੱਭ ਗਈ ਆ ਤੁਹਾਡਾ ਮੋਟਰਸਾਈਕਲ ਵੀ ਮਿਲ ਗਿਆ ਇਹਨਾਂ ਨੂੰ ਮੋਟਰਸਾਈਕਲ ਸ਼ਨੀਵਾਰ ਦਾ ਮਿਲਿਆ ਵਾ ਸ਼ੁਕਰਵਾਰ ਦਾ ਸ਼ੁਕਰਵਾਰ ਦਾ ਮੋਟਰਸਾਈਕਲ ਇਹਨਾਂ ਨੂੰ ਮਿਲਿਆ ਆ ਨਾ ਨੂੰ ਦੱਸਿਆ ਕਿਉਂ ਨਹੀਂ ਅਜ ਲਾਸ਼ ਨੂੰ ਕਿਹੜੇ ਪਏ ਅਜ ਨੂੰ ਨੂੰ ਲਾਸ਼ ਲੈ ਕੇ ਦੇਤੀ ਆ ਸਰਕਾਰ ਨੇ ਜਨਾ ਨਹੀਂ ਕੀਤਾ ਇਹ ਮੈਨੂੰ ਲਾਸ਼ ਨਹੀਂ ਦੰਦੀ ਮਿਲੀ ਆ ਇਹਨਾਂ ਜ਼ਰਵਾਡ ਕੋ ਜੂੜ ਬੋਲਿਆ ਵਾ ਵੀ ਲਾਸ਼ ਨਹੀਂ ਮਿਲਦੀ ਮੁੰਡਾ ਨਹੀਂ ਆਏ ਕਾਲ ਕਾਡਮੀ ਢਾਲੀ ਵਾਲ ਬੇੜ ਤੇ ਕਾਲ ਕਾਡਮੀ ਰਾਏਪੁਰ ਪੀਰ ਬਖਸ਼ ਗੱਤ ਦਾ ਟੀਚਰ ਆ ਤੇ ਭੁਲਾਤ ਰਹਿੰਦੇ ਸੀਗੇ ਤੇ ਭੁਲਾਤ ਤੋਂ ਸ਼ੁੱਕਰਵਾਰ ਤੁਰਿਆ ਫੋਨ ਕਰਕੇ ਤੇ ਵੀ ਮੈਂ ਛੁੱਟੀਆਂ ਹੀ ਆਵਾਂ ਲੜਾਈ ਦਾ ਕਰਕੇ ਜਿਹੜਾ ਪਿੰਡ ਸਕੂਲ ਬੰਦ ਆ ਤੇ ਮੈਂ ਪਿੰਡ ਆ ਰਿਹਾ ਹਾਂ ਹਮ ਹਮ ਤੇ ਉੱਥੋਂ ਤੁਰ ਪਿਆ ਮੁਰਕੇ ਪਿੰਡ ਨਹੀਂ ਪਹੁੰਚਿਆ ਉਦੋਂ ਦੀ ਅਸੀਂ ਮਿਸਿੰਗ ਕੰਪਲੇਨ ਲਿਖਾਈ ਆ ਇਹ ਕਿੱਥੇ ਲਿਖਾਈ ਸੀ ਭਾਜੀ ਮਿਸਿੰਗ ਕੰਪਲੇਨ ਉੱਥੇ ਪੁਲਤ ਲਿਖਾਈ ਆ ਥਾਣਾ 18 ਥਾਣਾ ਹੈਗਾ ਉੱਥੇ ਲਗਾਈ ਸੀ ਵੀ ਉੱਥੇ ਅਸੀਂ ਆਪਣੇ ਬਿਹਾਵ ਤੇ ਸਾਰੀ ਜਿਹੜੇ ਕੈਮਰੇ ਕੰਮਰੇ ਲੱਦਣੇ ਆਪਣੇ ਬਿਹਾਵ ਤੇ ਕਾਰਵਾਈ ਕੀਤੀ ਆ ਜੀ ਉਸਨੇ ਵੀ ਸਾਨੂੰ ਉੱਥੇ ਕੋਈ ਸਪੋਰਟ ਨਹੀਂ ਕੀਤੀ ਹੁਣ ਇੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਜਿਹੜਾ ਸਾਡਾ ਮੋਟਰਸਾਈਕਲ ਆ ਉਹ ਸ਼ੁੱਕਰਵਾਰ ਦਾ ਹੀ ਪੁਲਿਸ ਨੇ ਬਰਾਮਦ ਕਰ ਲਿਆ ਜਿਹਦਾ ਨੰਬਰ ਆ ਪੀਵੀ 46 ਏਸੀ ਅਮਦੇ ਕੀਤਾ ਮੋਟਰਸਾਈਕਲ ਮੇਰੇ ਨਾਮ ਤੇ ਰਜਿਸਟਰਡ ਆ ਯੂ ਨੋ ਆਪਣੀ ਨੰਬਰ ਪਲੇਟ ਸਰਕਾਰੀ ਆਉਂਦੀ ਆ ਤੇ ਆਪਣਾ ਨੰਬਰ ਜਿਹੜਾ ਨਾਲ ਉਹਦੇ ਅਟੈਚ ਹੁੰਦਾ ਤੇ ਸਾਨੂੰ ਇਹਨਾਂ ਨੇ ਉਦੋਂ ਦੀ ਕੋਈ ਇਤਲਾ ਨਹੀਂ ਦਿੱਤੀ ਕਿ ਤੁਹਾਡਾ ਮੋਟਰਸਾਈਕਲ ਇਦਾਂ ਸਾਡੇ ਕੋਲ ਬਰਾਮਦ ਹੋਇਆ ਅੱਜ ਇਹਨਾਂ ਨੂੰ লাশ ਮਿਲੀ ਆ 6ਵੇਂ ਦਿਨ ਆ ਕੇ লাশ ਮਿਲੀ ਇਹਨਾਂ ਨੂੰ ਮੁੰਡੀ ਮੋੜ ਤੇ ਇਹਨਾਂ ਨੇ ਅੱਜ ਸਾਡੇ ਨਾਲ ਰਾਬਤਾ ਕੀਤਾ ਕਿ ਭਾਈ ਤੁਹਾਡਾ ਇੱਥੇ ਮੋਟਰਸਾਈਕਲ ਸਾਨੂੰ ਮਿਲਿਆ ਵਾ ਤੇ ਇੱਕ ਸਾਨੂੰ লাশ ਮਿਲੀ ਆ ਇਹ ਇਹਦਾ ਤੁਸੀਂ ਆ ਕੇ ਪਤਾ ਕਰੋ ਕਿ ਤੁਹਾਡੀ ਆ ਕੀੜੇ ਪੈ ਮੇਰੇ ਭਰਾ ਦੀ লাশ ਵੇਖੀ ਅੱਜ ਹੀ ਅੱਜ ਸਾਨੂੰ ਪਤਾ ਲੱਗਾ ਵੀ ਸਾਡੇ ਭਰਾ ਦੀ ਲਾਸ਼ ਆ ਸ਼ੁੱਕਰਵਾਰ ਦਾ ਜੇ ਪੁਲਿਸ ਨੂੰ ਮੋਟਰਸਾਈਕਲ ਮਿਲਿਆ ਤੇ ਇਹਨਾਂ ਨੇ ਸਾਡੇ ਨਾਲ ਰਾਬਤਾ ਕਿਉਂ ਨਹੀਂ ਕੀਤਾ 6 ਦਿਨ ਹੋ ਗਏ ਅਸੀਂ ਸਾਰੇ ਕੈਮਰੇ ਆਪ ਕੋ ਖੰਡਾਏ ਸਾਡੇ ਨਾਲ ਕੋਈ ਪੁਲਿਸ ਨੇ ਜ਼ੀਰੋ ਸਕੋਰ ਕੀਤੀ ਆ ਅਸੀਂ ਸੁਖਪਾਲ ਸਿੰਘ ਖੈਰਾ ਜੀ ਨੇ ਵੀ ਗੱਲ ਕੀਤੀ ਉਹਨਾਂ ਨੇ ਵੀ ਰਾਬਤਾ ਕੀਤਾ ਪੁਲਿਸ ਨਾਲ ਪਰ ਪੁਲਿਸ ਨੇ ਸਿਰਫ ਸਾਨੂੰ ਕੱਲ ਇੱਕ ਮੁਲਾਜ਼ਮ ਦਿੱਤਾ ਏਐਸਆਈ ਸੁਖਦੇਵ ਸਿੰਘ ਉਸ ਤੋਂ ਪਹਿਲਾਂ ਸਾਨੂੰ ਕੋਈ ਪੁਲਿਸ ਮੁਲਾਜ਼ਮ ਨਹੀਂ ਦਿੱਤਾ ਕੋਈ ਪੁਲਿਸ ਫੋਰਡ ਨਹੀਂ ਕੀਤੀ ਅਸੀਂ ਆਪਣੇ ਵਿਹਾਰ ਤੇ ਜਿਹੜੇ ਕੈਮਰੇ ਕੋਖਿਆ 11:52 ਵਜੇ ਪੁਲਾਤੋਂ ਨਿਕਲਦਾ ਉਸ ਤੋਂ ਬਾਅਦ BK ਇੱਕ ਹੈਗਾ ਵਾ ਕੀ ਬੋਲਦੇ ਹਨ ਸਟੋਰ ਹੈਗਾ ਉਥੋਂ ਨਿਕਲਦਾ ਫਿਰ 12:20 ਵਜੇ ਮੰਨ ਲਓ ਮਰਸੂਰ ਵਾਲਾ ਬੇਡ ਆ ਉਥੋਂ ਨਿਕਲਦਾ 12:20 ਮਿੰਟ ਤੇ ਸਾਰੀ ਪੜਤਾਲ ਅਸੀਂ ਆਪ ਕੀਤੀ ਸਾਨੂੰ ਪੁਲਸ ਨੇ ਕੋਈ ਸਪੋਰਟ ਨਹੀਂ ਕੀਤੀ ਜੇ ਸਾਨੂੰ ਪੁਲਸ ਨੇ ਉਦੋਂ ਦੀ ਸਪੋਰਟ ਕੀਤੀ ਨਾ ਸਾਡਾ ਭਰਾ ਬਚ ਜਾਣਾ ਸੀ ਸਰ ਜਿਹੜਾ ਪਤਾ ਲੱਗਾ ਹੈ ਕਿ ਉਥੇ ਫਤੂ ਟਿੰਗਾਂ ਰੋਡ ਤੇ ਕੋਈ ਗੱਡੀਆਂ ਚ ਇਹਨਾਂ ਕਿਤਮਾਰ ਕੀਤੀ ਗਈ ਇਸ ਬਾਰੇ ਕੋਈ ਪਤਾ ਹੈ ਸਾਨੂੰ ਹੁਣ ਪੁਲਸ ਨੇ ਦੱਸਿਆ ਵਾ ਫਤੂ ਟਿੰਗੇ ਜਿਹੜੇ ਹੈਗੇ ਨੇ ਮੈਡਮ ਹੈਗੇ ਨੇ ਐਸਐਚਓ ਨੇ ਉਹਨਾਂ ਨੇ ਸਾਨੂੰ ਦੱਸਿਆ ਕਿ ਇੱਕ ਆਈ ਵਿਟਨੈਸ ਨੇ ਸਾਨੂੰ ਦੱਸਿਆ ਵਾ ਕਿ ਉਸ ਦਿਨ ਸ਼ੁੱਕਰਵਾਰ ਤਕਰੀਬਨ 1.5 ਵਜੇ ਦਾ ਸਮਾਂ ਸੀਗਾ ਤੇ ਉਦੋਂ ਉੱਥੇ ਮਤਲਬ ਇਹ ਜਿਹੜਾ ਮੋਟਰਸਾਈਕਲ ਸਾਡੇ ਵਾਲਾ ਇਥੋਂ ਇਹ ਇਹ ਦੋ ਗੱਡੀਆਂ ਵਾਂ ਜਿਨ੍ਹਾਂ ਦੇ ਨੰਬਰ ਨਹੀਂ ਹੈਗੇ ਇੱਕ ਕਟਸ਼ਾ ਦੇ ਕਾਲੀ ਤੇ ਇੱਕ ਚਿੱਟੀ ਦੋ ਗੱਡੀਆਂ ਉੱਥੇ ਉਹ ਦੋ ਗੱਡੀਆਂ 'ਚ ਬੰਦੇ ਉਤਰਦੇ ਆ ਇਹਨਾਂ ਨੂੰ ਉਟਮਾਰ ਕਰਦੇ ਆ ਤੇ ਚੋਕੇ ਨੂੰ ਗੱਡੀ ਸੋਟ ਲੈਂਦੇ ਆ ਇਹ ਸਾਨੂੰ ਹੁਣ ਪੁਲਿਸ ਨੇ ਦੱਸਿਆ ਵਾ ਲੇਕਰ ਪੁਲਿਸ ਨੂੰ ਇਸ ਚੀਜ਼ ਦਾ ਪਤਾ ਸੀ ਤੇ ਪੁਲਿਸ ਨੇ ਇਸਦੀ ਇਨਕੁਆਇਰੀ ਕਿਉਂ ਨਹੀਂ ਕੀਤੀ ਸਾਡਾ ਇਹ ਸਵਾਲ ਹੈ ਕਿ ਪ੍ਰਸ਼ਾਸਨ ਨੂੰ ਸਾਡੀ ਇਹ ਬੇਨਤੀ ਆ ਵੀ ਜੇ ਤੁਸੀਂ ਤਨਖਾਹਾਂ ਲੈਣੇ ਹੋ ਸਾਡੇ ਸਾਡੇ ਸਿਰੋਂ ਟੈਕਸ ਜਾਂਦਾ ਗਵਰਨਮੈਂਟ ਨੂੰ ਸਾਡੇ ਸਿਰੋਂ ਟੈਕਸ ਜਾਂਦਾ ਅਸੀਂ ਟੈਕਸ ਮਿਹਰਬਾਨੀ ਕਰਕੇ ਮਾਮਾ ਦੇ ਪੁੱਤ ਬਚਾ ਲਿਆ ਕਰੋ ਸਰ ਕੋਈ ਲਾਕਡਾਟ ਸੀ ਇਹਨਾਂ ਦੀ ਇਹਨਾਂ ਦੀ ਕਿਸੇ ਦੇ ਨਾਲ ਕੋਈ ਲਾਕਡਾਟ ਨਹੀਂ ਹਾਂ ਸਾਡਾ ਜਿਹੜਾ ਇੱਕ ਮੇਰੀ ਸਿਸਟਰ ਆ ਉਹ ਉਹਦੇ ਜਿਹੜੇ ਸਹੁਰੇ ਆ ਉਹਨਾਂ ਦੇ ਨਾਲ ਡਿਸਬਿਊਟ ਚੱਲਦਾ ਪਿਆ ਸੀ ਉਹਨਾਂ ਨੇ ਉਸ ਸਿਸਟਰ ਨੂੰ ਕੁੱਟਮਾਰ ਕਰਦੇ ਸੀ 27 April ਨੂੰ ਸ੍ਰੀ ਹਾਲੀ ਥਾਣੇ ਦੇ ਵਿੱਚ ਸਾਡਾ ਉਹਦੇ ਨਾਲ ਉਹਨਾਂ ਦੇ ਨਾਲ ਰਾਜੀਨਾਮਾ ਵੀ ਹੋਇਆ ਪਿੜੇ ਉਹਨਾਂ ਦੇ ਸਰਪੰਚ ਸੀ ਉਹ ਉਹਨਾਂ ਨੂੰ ਲੈ ਗਏ ਇੱਥੋਂ ਭੈਣ ਨੂੰ ਤੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਕੇ ਉਹਨਾਂ ਨੇ 22 ਅਪ੍ਰੈਲ ਨੂੰ ਫਿਰ ਉਹਨੂੰ ਘਰੋਂ ਕੱਢ ਦਿੱਤਾ ਸੀਗਾ ਸਾਡਾ ਜਿਹੜਾ ਸ਼ੱਕ ਆ ਉਹਨਾਂ ਦੇ ਵੀ ਜਾਂਦਾ ਪਰ ਹੁਣ ਦੇਖਦੇ ਆਂ ਕਿ ਸਾਨੂੰ ਪੁਸੇ ਇਸ ਚੀਜ਼ ਦੇ ਵਿੱਚ ਇਨਸਾਫ ਦਿੰਦੀ ਆ ਕਿ ਨਹੀਂ ਪਰ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਮਾਨ ਸਾਹਿਬ ਤੁਹਾਨੂੰ ਵੀ ਬੇਨਤੀ ਆ ਤੁਸੀਂ ਕਹਿੰਨੇ ਕਿ ਆਮ ਪਬਲਿਕ ਦੀ ਸਰਕਾਰ ਆ ਆ ਪਬਲਿਕ ਨੂੰ ਇਨਸਾਫ ਮਿਲੂਗਾ ਪਰ ਸਾਨੂੰ ਨਹੀਂ ਜੇ ਮਿਲਿਆ ਸਾਨੂੰ 6 ਦਿਨਾਂ ਬਾਅਦ ਸਿਰਫ ਲਾਸ਼ ਮਿਲੀ ਜੇ ਉਮੀਦ ਕਰਦੇ ਆਂ ਕਿ ਸਾਨੂੰ ਤੁਸੀਂ ਹੁਣ ਇਨਸਾਫ ਦੇ ਦਿਓ ਜੀ ਜੇ ਤਾਂ ਸਵੇਰੇ ਸ ਕਿ ਜਿਹੜਾ ਡੈਡ ਬੋਡੀ ਹੈ ਜਿਹਦੀ ਸਮੈਲ ਕੱਢ ਜਾ ਰਹੀ ਹੈ। ਉਹ ਮਲੇ ਜਿਹੜੇ ਉਹਨਾਂ ਨੇ ਦੇਖਾਇਆ ਉਹ ਡੈਡ ਬੋਡੀ ਨੂੰ ਅਣਸ਼ਕੀ ਸੀ। ਅੱਛਾ ਇਹ ਨਹੀਂ ਹੋ ਰਹੀ ਸੀ। ਤੇ ਪਰ ਵੀ ਜਦੋਂ ਨੌਕੇ ਤੇ ਪਹੁੰਚ ਕੋਈ ਨਿਕਲਿਆ ਤੇ ਪਾਸ ਪਾਸ। ਲੈ ਲੇ ਟਵਲ ਜਾਕੀ ਤੱਕ ਆਪਣੇ ਚਾਚੀ ਤੇ ਉਹ ਤੇ ਪਰਸ ਮਿਲਿਆ ਪਰਸ ਤੋਂ ਆਧਾਰ ਕਾਰਡ ਜੇਤੋਂ ਉਹਨਾਂ ਦੇ ਫੈਮਿਲੀ ਦਾ ਕਨੈਕਟ ਕੀਤਾ ਗਿਆ ਹੂੰ ਪਰ ਉਹ ਜਿਹੜੀ ਸਰਾਰੀ ਇਹ ਕੋਈ ਗੱਲ ਨਹੀਂ ਦਾ ਠੀਕ ਹੈ ਜੀ ਬismillah ਇਹ ਸਰਾਰੀ ਉਹ ਤੋਂ ਅੱਗੇ ਉਹਨਾਂ ਨੇ ਚਾਹ ਕੋਨ ਅੱਛਾ ਨਾ ਦੇਖਿਆ ਵਾ ਤੋਂ ਅੰਦਰ ਚੀਜ਼ਾਂ ਸੱਜ ਗਈਆਂ ਇਹ ਕੋਈ ਲੋਸ ਤੋਂ ਮਿਲੀ ਇਹ ਸਾਨੂੰ ਮੁੰਡੀ ਮੋੜ ਤੋਂ ਇੱਕ ਐਚਪੀ ਪਟਾਵਾਂਟੂਆ ਅਨ ਬਤੂ ਬਿੰਗ ਇਤੋਂ ਫਰਾ ਉੱਤੇ ਜਾ ਗਏ ਤੇ ਉਹਦੇ ਆਪਣੇ ਦੋ ਸੂਬੇ ਦੇ ਚੱਕਰ ਤੇ ਆ ਗਏ ਰਹਤ ਸਰ ਜੀ ਕਿਉਂ ਦੀ ਮੋੜ ਤੋਂ ਪਿੱਛੇ ਚੱਲ ਪਤਾ ਬੰਕ ਪਹੁੰਚ ਗਏ। ਜੀ ਪਰਿਵਾਰਕ ਮੈਂਬਰ ਕਹਿੰਦੇ ਸਾਡੀ ਬੰਦੀ ਲਾਸ਼ ਹੈ। ਇਹ ਇਹਦੇ ਵਿੱਚ ਇਹਦੇ ਫਾਦਰ ਸਾਹਿਬ ਆ। ਅੱਛਾ ਜੀ। ਗਰਨਾਮ ਸਿੰਘ, ਸਰਦਾਰ ਗਰਨਾਮ ਸਿੰਘ। ਕਿ ਇਹ ਜਿਹੜਾ ਲੜਖਾ ਵਾ ਇਹ ਵੀ ਮਦਰ ਲਾ। ਤੇ ਮਿਰਤਕ ਦਾ ਨਾਮ ਕੀ ਹੈਗਾ ਆ? ਸਾਂਤ ਸਿੰਘ। ਮਤਾਬਕ ਪੁਧਾਰ ਕਾਰਡ ਤੇ। ਉਹ ਕੀ ਇਹ ਕਾਰਵਾਈ ਕਿ ਅਗਲੀ ਕਾਰਵਾਈ ਹੁਣਾ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਪੁੱਛ ਸਕਿਆ ਸੀ ਪਹਿਲਾ ਇਹਨਾਂ ਨਾਲ ਪੁੱਛੂਗਾ ਕਿ ਇਹ ਇਹ ਦੇ ਹਾਲਾਤ ਕਿੱਥੇ ਕਿੱਥੇ ਜੌਬ ਕਰਦਾ ਸੀ ਜਿੱਦਾਂ ਇਹਨਾਂ ਦੱਸਣ ਦਾ ਮੁਤਾਬਕ ਹੈਗਾ ਕਿ ਬਿਸਰ ਕੋਲਾਕਾ ਠੀਕ ਹੈ ਜੀ ਗਤਕ ਸਿਖਾਉਣ ਦੇ ਟੀਚਰ ਸੀ ਹੋਣਾ ਅੰਨ ਦੇ ਕਿਹੜੇ ਵੀ ਬਲਾਕ ਜੁੜੇ ਇਹਨਾਂ ਨਾਲ ਗੱਲਬਾਤ ਕਰਕੇ ਫਿਰ ਅਗਲੀ ਕਾਰਵਾਈ ਜਿਹੜੀ ਆ Мартин